ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸ਼ਬਦ ਵਿਚਾਰਾਂ ਦੀ, ਗੁਰੂ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ, ਅੱਜ ਆਪਾਂ ਜੋ ਗੱਲ ਕਰਨ ਲੱਗੇ ਹਾਂ, ਉਹ ਇਉਂ ਹੈ ਕਿ ਸਾਧ ਸੰਗਤ ਜੀ, ਸੰਗਤ ਦੇ ਵਿੱਚੋਂ ਕੁਝ ਕੁ ਭੈਣਾਂ, ਕੁਝ ਕੁ ਵੀਰਾਂ ਦੇ ਅਕਸਰ ਫੋਨ ਆਉਂਦੇ ਨੇ। ਹੁਣ ਵਿਸਾਖੀ ਦਾ ਦਿਹਾੜਾ ਸੀ ਤੇ ਦਾਸ ਸਾਬੋ ਕੀ ਤਲਵੰਡੀ ਵਿਖੇ ਤਖਤ ਸਾਹਿਬ ਤੇ ਪਰਿਵਾਰ ਸਮੇਤ ਗਏ ਸਨ। ਇਸ ਕਰਕੇ ਕੋਈ ਹੱਡ ਬੀਤੀ ਸਾਖੀ ਜਾਂ ਕੋਈ ਹੋਰ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਨਹੀਂ ਕਰ ਸਕੇ। ਇਹਨਾਂ ਦਿਨਾਂ 'ਚ ਆਪਾਂ ਪਾਠ ਦੀ ਜੋ ਹਾਜ਼ਰੀ ਸਹਿਜ ਪਾਠ ਦੀ ਲੱਗਦੀ ਹੈ, ਉਹ ਸਤਿਗੁਰਾਂ ਨੇ ਕਿਰਪਾ ਕਰਕੇ ਲਗਵਾ ਲਈ ਸੀ, ਪਰ ਆਪ ਜੀ ਦੇ ਨਾਲ ਕੋਈ ਸਾਖੀ ਸਾਂਝੀ ਨਹੀਂ ਕਰ ਸਕੇ। ਇਸੇ ਦੌਰਾਨ ਹੀ ਫੋਨ ਆਏ ਕੋਈ ਇੱਕ ਦੋ ਕਿ ਸਾਡੇ ਨਾਲ ਪਤਾ ਨਹੀਂ ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਨੇ ਸਾਰੇ ਹੀ ਗੁਰੂ ਸਾਹਿਬਾਨ ਦੇ ਨਾਂ ਗਿਣ ਦਿੱਤੇ ਕਿ ਪਤਾ ਨਹੀਂ ਕਿਉਂ ਨਾਰਾਜ਼ ਰਹਿੰਦੇ ਨੇ ਸਾਡੇ ਨਾਲ। ਅਸੀਂ ਪਾਠ ਵੀ ਕਰਦੇ ਹਾਂ, ਅਸੀਂ ਚੁਪਹਿਰੇ ਵੀ ਕੱਟੇ, ਅਸੀਂ ਗੁਰਦੁਆਰਾ ਸਾਹਿਬ ਵੀ ਰੋਜ਼ਾਨਾ ਮੱਥਾ ਟੇਕਣ ਜਾਂਦੇ ਹਾਂ, ਪਰ ਸਾਡੀ ਜਿਹੜੀ ਆ ਮੰਗ, ਜਿਹੜੀ ਅਸੀਂ ਦਾਤ ਮੰਗਦੇ ਹਾਂ, ਸਾਨੂੰ ਤੇ ਉਹ ਪ੍ਰਾਪਤ ਨਹੀਂ ਹੋਈ, ਸਗੋਂ ਉਲਟੇ ਸਾਡੇ ਨੁਕਸਾਨ ਹੋਈ ਜਾਂਦੇ। ਸਾਧ ਸੰਗਤ ਜੀ, ਅਜਿਹਾ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ। ਸੱਚੇ ਗੁਰੂ ਸਤਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੱਕ ਜਿੰਨੀਆਂ ਪਾਤਸ਼ਾਹੀਆਂ ਹੋਈਆਂ ਨੇ, ਜਿੰਨੇ ਗੁਰੂ ਸਾਹਿਬਾਨ ਹੋਏ ਨੇ, ਇਹ ਸਾਡੇ ਪਾਰ ਬ੍ਰਹਮ ਗੁਰ ਪਰਮੇਸ਼ਰ ਨੇ। ਇਹ ਸਾਡੇ ਗੁਰੂ ਪਰਮੇਸ਼ਰ ਦੇ ਸਮਾਨ ਨੇ, ਪਿਤਾ ਸਮਾਨ ਨੇ। ਤੇ ਕਦੀ ਇੱਕ ਪਿਤਾ ਆਪਣੇ ਬੱਚਿਆਂ ਦਾ ਨੁਕਸਾਨ ਨਹੀਂ ਕਰਦਾ। ਕਈ ਵਾਰ ਐਸੀ ਗੱਲ ਹੋ ਜਾਂਦੀ ਹੈ ਕਿ ਸਾਡੇ ਕਰਮਾਂ 'ਚ ਬੜਾ ਵੱਡਾ ਦੁੱਖ ਲਿਖਿਆ ਹੁੰਦਾ ਹੈ ਤੇ ਸਤਸੰਗ ਵਿੱਚ ਜਾਣ ਕਰਕੇ, ਚੁਪਹਿਰਾ ਕੱਟਣ ਕਰਕੇ ਜਾਂ ਗੁਰਦੁਆਰਾ ਸਾਹਿਬ ਜਾਣ ਕਰਕੇ ਉਹ ਦੁੱਖ ਜਿਹੜਾ ਵਾ ਉਹ ਛੋਟਾ ਹੋ ਕੇ ਆ ਜਾਂਦਾ ਹੈ ਤੇ ਝੱਟ ਸਮਾਪਤ ਹੋ ਜਾਂਦਾ ਹੈ। ਜਿਵੇਂ ਕਿ ਇੱਕ ਛੋਟੀ ਜਿਹੀ ਸਾਖੀ ਆਪ ਜੀ ਨਾਲ ਸਾਂਝੀ ਕਰਾਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੰਗਤ ਕਿਸੇ ਪਿੰਡ ਵਿੱਚ, ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਪਹੁੰਚੇ, ਸੰਗਤ ਕਰਦੇ ਨੇ, ਸਤਸੰਗ ਕਰਦੇ ਨੇ ਤੇ ਦੋ ਸ਼ਖਸ ਨੇ ਆਪਸ ਵਿੱਚ ਦੋਸਤ, ਤੇ ਦੋਵੇਂ ਘਰੋਂ ਤੁਰਦੇ ਨੇ ਤੇ ਇੱਕ ਚੁਰਾਹੇ ਤੇ ਆ ਕੇ ਖੜ੍ਹੇ ਹੋ ਜਾਂਦੇ ਨੇ। ਇੱਕ ਰਸਤਾ ਗੁਰੂ ਨਾਨਕ ਦੇਵ ਜੀ ਦੇ ਸਤਸੰਗ ਵੱਲ ਜਾਂਦਾ ਹੈ, ਦੂਜਾ ਰਸਤਾ ਜਿਹੜਾ ਉਹ ਰੰਗੀਨੀਆਂ ਵੱਲ ਜਾਂਦਾ ਹੈ, ਦੁਨੀਆ ਦੀਆਂ ਰੰਗੀਨੀਆਂ ਵੱਲ ਜਾਂਦਾ ਹੈ, ਵੇਸਵਾ ਦੇ ਘਰ ਨੂੰ ਜਾਂਦਾ ਹੈ, ਜਿੱਥੇ ਵੇਸਵਾ ਗਾਣੇ ਗਾਉਂਦੀ, ਨੱਚਦੀ ਹੈ, ਉੱਧਰ ਜਾਂਦਾ ਹੈ। ਤੇ ਦੋਵੇਂ ਉੱਥੇ ਜਾ ਕੇ ਸਲਾਹ ਕਰਦੇ ਨੇ ਕਿ ਵੀ ਕਿੱਧਰ ਜਾਣਾ। ਇੱਕ ਕਹਿੰਦਾ ਹੈ ਕਿ ਗੁਰੂ ਸਾਹਿਬ ਦੇ ਸਤਸੰਗ ਵਿੱਚ ਜਾਣਾ ਹੈ, ਦੂਜਾ ਕਹਿੰਦਾ ਕਿ ਨਹੀਂ, ਜਿੱਥੇ ਨਾਚ ਗਾਣਾ ਚੱਲ ਰਿਹਾ ਉੱਥੇ ਜਾਣਾ ਹੈ। ਤੇ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਅਖੀਰ دوਵਾਂ ਨੇ ਇੱਕ ਦੂਜੇ ਦੀ ਨਹੀਂ ਮੰਨੀ। ਜਿਹੜਾ ਕਹਿੰਦਾ ਸਤਸੰਗ ਵੱਲ ਜਾਣਾ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਤਸੰਗ ਵਿੱਚ ਹਾਜ਼ਰੀ ਭਰਨੀ ਹੈ, ਉਹ ਸਤਸੰਗ ਨੂੰ ਤੁਰ ਗਿਆ ਤੇ ਜਿਹੜਾ ਰੰਗੀਨ ਮਜਾਜੀ ਵੱਲ, ਜਿਹੜਾ ਨਾਚ ਗਾਣਾ ਵੇਖਣਾ ਚਾਹੁੰਦਾ ਸੀ, ਉਹ ਨਾਚ ਗਾਣੇ ਵੱਲ ਤੁਰ ਪਿਆ। ਇੱਕ ਸੰਗਤ ਵਿੱਚ ਚਲਾ ਗਿਆ, ਇੱਕ ਕੁਸੰਗਤ ਵਿੱਚ ਚਲਾ ਗਿਆ ਤੇ ਦੋਵਾਂ ਨੇ ਉਸੇ ਹੀ ਚੁਰਾਹੇ ਤੇ, ਉਸੇ ਹੀ ਮੋੜ ਤੇ ਮਿਲਣ ਦਾ ਵਾਅਦਾ ਕਰ ਲਿਆ ਕਿ ਵਾਪਸੀ ਤੇ ਆਪਾਂ ਇੱਥੇ ਹੀ ਇਕੱਠੇ ਹੋ ਜਾਵਾਂਗੇ। ਹੁਣ ਉਹ ਰੋਜ਼ਾਨਾ ਆਪਣੇ ਕਾਰੋਬਾਰ ਕਰਕੇ, ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆਉਂਦੇ ਨੇ। ਉਸ ਚੁਰਾਹੇ ਤੇ ਆ ਕੇ ਇੱਕ ਗੁਰੂ ਨਾਨਕ ਦੇ ਘਰ ਦੇ ਰਾਹ ਨੂੰ ਤੁਰ ਪੈਂਦਾ ਹੈ ਤੇ ਦੂਜਾ ਵੇਸਵਾ ਦੇ ਘਰ ਦੇ ਰਾਹ ਨੂੰ ਤੁਰ ਪੈਂਦਾ ਹੈ। ਤੇ ਗੁਰੂ ਸਵਾਰੇ ਖਾਲਸਾ ਜੀ, ਇਸ ਤਰ੍ਹਾਂ ਕਰਦੇ ਕਰਦੇ ਕਾਫੀ ਦਿਨ ਗੁਜ਼ਰ ਗਏ ਤੇ ਇੱਕ ਦਿਨ ਉਹ ਜਿਹੜਾ ਗੁਰੂ ਨਾਨਕ ਦੇ ਦਰ ਤੇ ਜਾਂਦਾ ਸੀ, ਜਿਹੜਾ ਸਤਸੰਗ ਵਿੱਚ ਜਾਂਦਾ ਸੀ, ਉਹਦੇ ਪੈਰ ਵਿੱਚ ਕੰਡਾ ਵੱਜ ਗਿਆ ਤੇ ਉਹ ਕੰਡਾ ਕੱਢਦੇ ਕੱਢਦੇ 2 ਮਿੰਟ ਲੇਟ ਹੋ ਗਿਆ ਤੇ ਫਿਰ ਹੌਲੀ ਹੌਲੀ ਤੁਰਦਾ ਉੱਥੇ ਜਿੱਥੇ ਉਹਨਾਂ ਇਕੱਠੇ ਹੋਣਾ ਸੀ, ਉੱਥੇ ਥੋੜ੍ਹਾ ਲੇਟ ਪਹੁੰਚਿਆ। ਤੇ ਦੂਜਾ ਜਿਹੜਾ ਵੇਸਵਾ ਵਾਲੇ ਬੰਨੇ ਗਿਆ ਸੀ, ਉਹ ਪਹਿਲੋਂ ਆ ਗਿਆ ਤੇ ਉਹ ਹੁਣ ਉੱਥੇ ਉਹਨੂੰ ਉਡੀਕਦਾ ਹੈ ਵੀ ਉਹ ਆਇਆ ਨਹੀਂ ਅਜੇ। ਤੇ ਉਡੀਕਦਿਆਂ ਉਡੀਕਦਿਆਂ ਉਹ ਆਪਣੇ ਹੱਥ ਜਿਹੜੇ ਆ ਨਾ, ਉਹ ਜਿੱਦਾਂ ਕਹਿੰਦੇ ਨੇ ਕਿ ਹੱਥ ਨਿਚੱਲੇ ਨਹੀਂ ਰਹਿੰਦੇ, ਵੀ ਉਹ ਚੱਲਦੇ ਹੀ ਰਹਿੰਦੇ। ਨਿਚੱਲੇ ਦਾ ਮਤਲਬ ਹੁੰਦਾ ਵੀ ਰੁਕ ਜਾਣਾ, ਹੱਥ ਰੁਕਦੇ ਨਹੀਂ। ਉਹ ਕੋਈ ਫੜ ਕੇ ਕੋਈ ਡੱਕਾ جیہا، تے اس دے نال دھرتی نوں پٹن ڈیہہ پیا، دھرتی پھرولن ڈیہہ پیا۔ تے اوہ ਫਰੋਲਦਿਆਂ ਫਰੋਲਦਿਆਂ نا اوہنوں اک سونے دی مہر دکھائی دتی۔ اوہنے سونے دی مہر چک کے جیب وچ پا لئی تے اوہدے من وچ آیا کہ اوہ تے اجے آیا نہیں، تے ایہہ آپاں پٹ کے ویکھیے، ایتھے شاید ہور مہراں ہون۔ لالچ جاگ گیا من چ کہ شاید ہور مہراں ہون۔ اس نے اوہ دھرتی نوں پٹنا شروع کیتا تے اس دھرتی چوں اک کجا نکلیا، جیہنوں گھڑا کہہ دیو، چھوٹا گھڑا کہہ دیو، اوہنوں کجا کہندے نیں۔ اک کجا نکلیا۔ اوہ کجے نوں جدوں اوہنے باہر کڈھیا تے کھول کے ویکھیا تے اوہدے وچ کولے کولے پئے نیں۔ اوہ آہندا بئی ایویں پٹدے رہے تے کولے آ، مہر اتے پئی سی، مل گئی، پر تھلے تے کولے نیں۔ چلو کہندا، چل مہر تے لبھی آ نا۔ اوہنے کجا اوتھے رکھ دتا تے اپنے دوجے دوست نوں، جیہڑا ستسنگ والے بنے گیا سی، نانک دے گھر گیا سی، ਗੁਰੂ ਨਾਨਕ ਪਾਤਸ਼ਾਹ ਦੇ، اوہنوں ویٹ کرن ڈیہہ پیا، اڈیکن ڈیہہ پیا۔ تے ਗੁਰੂ ਸਾਰੇ ਖਾਲਸਾ ਸਾਧ ਸੰਗਤ ਜੀ, جدوں اوہ دوجا آیا نا، تے اوہ لنگڑا لنگ مار کے آ رہیا ہے تے جس نوں سونے دی مہر ملی سی، اوہ آواز دیندا ہے کہ توں لنگ کیوں ماردا آؤنا، لنگڑا ہو کے تریا آؤنا ایں؟ کہندا، یار میرے نا پیر وچ سول وج گئی، کنڈا چبھ گیا تے بڑا ڈونگھا کنڈا چبھیا تے میں اوہنوں مساں ای کڈھیا تے دکھدا بڑا اے۔ اوہ کہندا، ویکھ بھائی، توں جانا ستسنگ دے وچ، توں ਗੁਰੂ ਨਾਨਕ ਦੇ ਘਰ ਜਾਨਾ ਸੈਂ ਤੇ ਤੈਨੂੰ ਚੁੱਭਿਆ ਕੰਡਾ، تے ਮੈਂ ਜਾਨਾ ਸਾਂ ਵੇਸਵਾ ਦੇ ਦਰ ਤੇ، ਮੈਂ ਵੇਸਵਾ ਦੇ ਘਰ ਜਾਂਦਾ ਸਾਂ ਤੇ ਮੈਨੂੰ ਲੱਭੀ ਆ ਮੋਹਰ ਸੋਨੇ ਦੀ। ਹੋਰ ਜਾ ਨਾਨਕ ਦੇ ਘਰ, ਹੋਰ ਜਾ ਸਤਸੰਗ ਦੇ ਵਿੱਚ, ਤੈਨੂੰ ਇਸੇ ਤਰ੍ਹਾਂ ਈ ਕੰਡੇ ਚੁੱਭਣੇ ਆ। اوہ کہندا، پیاریا، ایداں نہیں ہو سکدا، ایہہ ضرور ਗੁਰੂ ਨਾਨਕ ਸਾਹਿਬ ਦੀ کوئی اچرج لیلا ہوئے گی، ایہہ وی ਗੁਰੂ ਨਾਨਕ ਪਾਤਸ਼ਾਹ ਦਾ کوئی کوتک ہووے گا۔ اوہ کہن لگا، میں نہیں مندا۔ اوہ کہن لگا، ہن تے آپاں چلدے آں گھراں نوں، تے کل کرپا کریں توں میرے نال چلیں۔ ਗੁਰੂ ਨਾਨਕ ਸਾਹਿਬ ਦੇ ਸਤਸੰਗ وچ ਗੁਰੂ ਨਾਨਕ نوں جا ਕੇ پچھاں گے کہ پاتشاہ، ایہہ کسنگت کردا اے، ایہنوں مہراں ملیاں نیں، ایہنوں مہر ملی سونے دی، تے میں ست سنگت کردا ہاں تے میرے پیر وچ کنڈا چبھیا ہے، سول وجی ہے۔
اوہ کیتے وعدے مطابق دوجے دن اوتھے ای اکٹھے ہوئے جتھے اکٹھے ہوندے سن، تے گرو نانک دے دربار، جتھے گرو نانک صاحب دا دربار لگدا سی، اودھر نوں چلے گئے۔ اوتھے گئے تے گرو صاحب تے جانی جان، انترجامی، سب کجھ جاندے۔ اوہناں نے جا کے گرو صاحب دے متھا ٹیک کے بینتی کیتی کہ سچے پاتشاہ، اک سوال ہے، اک شنکا نورت کرو۔ تے سچے پاتشاہ کہن لگے، دسو۔ اوہ کہن لگا، جی میں آپ جی دی سنگت کردا رہیا، ستسنگ سندا رہیا، ایہہ کسنگت وچ جاندا رہیا، ناچ گانے ویکھدا رہیا، ایہنوں آہ مہر لبھی ہے تے میرے پیر دے وچ سول وجی ہے۔ ایہہ کہندا کہ ستسنگ کرن دا لابھ تینوں آہ پراپت ہویا کہ تینوں سول چبھی ہے، زخمی ہو کے آ گیا، تے مینوں تے سونے دی مہر لبھ گئی۔ تے گرو صاحب کہن لگدے، بھلے لوکو سنو، تسیں ہن اپنے پچھلے جنم دی کہانی سنو کہ پچھلے جنم دے وچ جس نوں سول وجی ہے نا، اس نے کوئی قتل کیتا ہویا سی تے اس نوں سولی دی سزا ہونی سی۔ تے اوہ اپنے دب دبا کر کے اس جنم دے وچ بچ گیا تے فیر سزا بھگتن واسطے اوہنوں دوبارہ جنم ملیا۔ دوبارہ فیر منکھا جنم پراپت ہویا۔ اوہ سولی دی سزا پاؤن واسطے، بھلیا لوکا، تینوں سول وجی نا جیہڑی، تینوں سولی ہونی سی، تینوں پھانسی لگنی سی، تینوں سولی تے چاڑھیا جانا سی۔ تے تینوں جنم ای سولی تے چڑھن واسطے ہویا سی۔ تے توں ستسنگ وچ آؤندا رہیا تے تیری سولی توں ستسنگ دے اثر صدقہ سول بن گئی، سولی ٹل گئی، سولی دی سول رہ گئی۔ تے کہن لگے، جی ایہنوں تے مہر لبھی آ، جیہڑا کسنگت جاندا رہیا۔ اوہ کہن لگا، بھلیا لوکا، ایہہ جیہڑا جیہنوں مہر لبھی ہے نا، ایہہ پچھلے جنم چ بڑا پرتاپی بندہ سی۔ ایہہ سونے دی مہر ایہنے اک دان کیتی سی، ایہنے اک سونے دی مہر دان کیتی سی تے اوہ مہر ایہدا دتا ہویا دان ودھ کے مہراں بن گئیاں سن۔ اک کجے دے وچ جیہڑیاں نپیاں ہوئیاں نوں کولے ملے ہن نوں، اوہ دراصل مہراں سن۔ جیکر ایہہ کسنگت وچ نہ جاندا، جیکر ایہہ ویسوا دی سنگت نہ کردا، کسنگت نہ کردا تے اوہ کولے نہیں سن بننے۔
ਉਹ ਸੋਨੇ دیاں ਮੋਹਰਾਂ ਸਨ, جیہڑی ایہدی اک دان دتی ہوئی ਮੋਹਰ پرپھلت ہو ਕੇ کئی ਮੋਹਰਾਂ ਬਣ ਗਈਆਂ تے اوہ اس نوں کجے ਦੇ ਰੂਪ ਵਿੱਚ ਮਿਲਣੀਆਂ ਸਨ ਇਸ ਨੂੰ۔ ਤੇ ਜਦੋਂ ਇਸ ਨੇ ਕੁਸੰਗਤ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਤੇ ਹਰ ਰੋਜ਼ ਮੋਹਰਾਂ ਕੋਲੇ ਬਣਦੀਆਂ ਗਈਆਂ ਤੇ ਜਿੰਨੇ ਦਿਨ ਇਹ ਗਿਆ, ਉਹਨਾਂ ਦਿਨਾਂ 'ਚ ਸਾਰੀਆਂ ਹੀ ਮੋਹਰਾਂ ਜਿਹੜੀਆਂ ਉਹ ਕੋਲੇ ਬਣ ਗਈਆਂ ਸਨ। ਤੇ ਜਿਹੜੀ ਇੱਕ ਮੋਹਰ ਇਹਨੇ ਦਾਨ ਦਿੱਤੀ ਸੀ, ਇਹਦਾ ਮੂਲ ਜਿਹੜਾ ਹੈ, ਉਹ ਇਹਨੂੰ ਮਿਲ ਗਿਆ। ਸੋ ਕਈ ਵਾਰ ਅਕਸਰ ਐਸਾ ਹੁੰਦਾ ਹੈ ਕਿ ਆਪਣੇ ਪਿਛਲੇ ਕੀਤੇ ਹੋਏ ਕਰਮਾਂ ਦਾ ਜਿਹੜਾ ਹੁੰਦਾ ਹੈ ਲੇਖਾ ਜੋਖਾ, ਉਹ ਸਤਿਗੁਰੂ ਛੇਤੀ ਦੇਣੇ ਨਿਬੇੜ ਦਿੰਦੇ ਨੇ, ਵੱਡੀ ਸਜ਼ਾ ਛੋਟੀ ਕਰਕੇ ਨਿਬੇੜ ਦਿੰਦੇ ਨੇ, ਵੱਡਾ ਦੁੱਖ ਛੋਟਾ ਕਰਕੇ ਭੁਗਤਾ ਦਿੰਦੇ ਨੇ। ਇਸ ਵਾਸਤੇ ਕਦੀ ਵੀ ਸਤ ਸੰਗਤ ਵਿੱਚ ਜਾਣ ਸਮੇਂ ਜੇਕਰ ਘਰ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਜਾਂ ਆਪਾਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਦੇ ਹਾਂ, ਤੇ ਜੇ ਕੋਈ ਆਪਣੇ ਨਾਲ ਕੋਈ ਅਜਿਹੀ ਘਟਨਾ ਵਾਪਰ ਜਾਂਦੀ, ਜਿਸ ਤਰ੍ਹਾਂ ਉਸ ਤੇ ਸੂਲੀ ਵੱਜੀ, ਤੇ ਘਬਰਾਉਣਾ ਨਹੀਂ ਚਾਹੀਦਾ, ਉਸ ਦੇ ਭਾਣੇ ਨੂੰ ਮੰਨਣਾ ਚਾਹੀਦਾ ਹੈ, ਕਿਉਂਕਿ ਉਹਦਾ ਭਾਣਾ ਉਹੀ ਹੈ ਕਿ ਜੋ ਅਸੀਂ ਕੀਤਾ ਕਰਮ ਹੈ, ਉਹਦਾ ਸਾਨੂੰ ਫਲ ਮਿਲਿਆ ਹੈ। ਤੇ ਸਤਿਗੁਰਾਂ ਨੇ, ਸਤਿਗੁਰਾਂ ਦਾ ਨਾਮ ਜਪਿਆਂ, ਸਤਿਗੁਰਾਂ ਦੀ ਸੰਗਤ ਕੀਤਿਆਂ, ਉਹ ਜਿਹੜਾ ਮੂਲ ਧਨ ਸੀ, ਉਹ ਜਿਹੜਾ ਵਾ, ਉਹ ਤੇ ਮਿਲਣਾ ਸੀ, ਉਸ ਨੂੰ ਮੋਹਰ ਮਿਲਣੀ ਸੀ। ਕੁਸੰਗਤ ਕਰਨ ਕਰਕੇ ਜਿਹੜਾ ਵਧਿਆ ਹੋਇਆ ਉਹ ਕੋਲੇ ਬਣ ਗਏ ਤੇ ਉਹਦੀ ਸੂਲੀ ਤੋਂ ਸਤਿਗੁਰਾਂ ਨੇ ਸੰਗਤ ਵਿੱਚ ਆਉਣ ਕਰਕੇ ਸੂਲ ਬਣਾ ਕੇ ਲੇਖਾ ਉਹਦਾ ਜਿਹੜਾ ਉਹ ਮਿਟਾ ਦਿੱਤਾ। ਹੁਣ ਗੁਰੂ ਸਵਾਰੇ ਖਾਲਸਾ ਜੀ, ਇੱਕ ਬੀਬੀ ਆਈ, ਬੀਬੀ ਕੌਲਾਂ ਭਲਾਈ ਕੇਂਦਰ ਭਾਈ ਸਾਹਿਬ ਕੋਲ, ਭਾਈ ਗੁਰਇਕਬਾਲ ਸਿੰਘ ਜੀ ਹੋਣਾਂ ਕੋਲ ਆਈ ਤੇ ਕਹਿਣ ਲੱਗੀ ਕਿ ਮਹਾਰਾਜ, ਸਾਡਾ ਕੋਈ ਕਾਰੋਬਾਰ ਐਡਾ ਵਧੀਆ ਨਹੀਂ ਹੈ ਤੇ ਆਹ ਸਾਡੀ ਬੱਚੀ ਹੈ, ਇਹਦੇ ਵੀ ਪੜ੍ਹਾਈ 'ਚੋਂ ਵਧੀਆ ਨੰਬਰ ਨਹੀਂ ਆਉਂਦੇ, ਤੁਸੀਂ ਕੋਈ ਨੇਮ ਦਿਓ, ਕੋਈ ਕਿਰਪਾ ਕਰੋ। ਭਾਈ ਸਾਹਿਬ ਨੇ ਉਹਨਾਂ ਨੂੰ 13 ਸੁਖਮਨੀ ਸਾਹਿਬ ਦੇ ਪਾਠ ਹਫ਼ਤੇ ਦੇ ਕਰਨ ਕਰਕੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਜਾ ਕੇ ਹਰ ਐਤਵਾਰ 13 ਪਾਠ ਪੂਰੇ ਕਰਕੇ ਐਤਵਾਰ ਬਾਬਾ ਜੀ ਦੇ ਦਰ ਤੇ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਰਦਾਸ ਕਰਾਉਣ ਲਈ ਸੇਵਾ ਲਾ ਦਿੱਤੀ ਵੀ ਇਸ ਤਰ੍ਹਾਂ ਕਰੋ।
ਤੇ ਕੋਈ 5-6 ਹਫ਼ਤੇ ਉਹਨੇ ਇਸ ਤਰ੍ਹਾਂ ਕੀਤਾ, ਕੰਮ ਵੀ ਚੱਲ ਪਿਆ, ਉਹ ਬੱਚੀ ਦੇ ਨੰਬਰ ਵੀ ਚੰਗੇ ਆ ਗਏ। ਹੁਣ ਫੇਰ ਆਈ ਮਹਾਂਪੁਰਖਾਂ ਦੇ ਕੋਲ, ਭਾਈ ਸਾਹਿਬ ਕੋਲ ਫੇਰ ਆਈ ਕਿ ਜਿਹੜਾ ਤੁਸੀਂ ਨੇਮ ਦਿੱਤਾ ਸੀ ਉਹ ਕੀਤਾ ਤੇ ਸਾਡਾ ਬੱਚੀ ਦੇ ਨੰਬਰ ਵੀ ਚੰਗੇ ਆ ਗਏ ਤੇ ਹੁਣ ਕਾਰੋਬਾਰ ਵੀ ਵਧੀਆ ਚੱਲਦਾ ਹੈ। ਤੇ ਭਾਈ ਸਾਹਿਬ ਕਹਿੰਦੇ, ਫਿਰ ਠੀਕ ਹੈ, ਕਿਰਪਾ ਹੋ ਗਈ ਬਾਬਾ ਜੀ ਦੀ। ਤੇ ਕਹਿਣ ਲੱਗੀ, ਹੁਣ ਮੇਰੇ ਪਤੀ ਅਕਸਰ ਢਿੱਲੇ ਰਹਿੰਦੇ ਨੇ, ਬਿਮਾਰ ਰਹਿੰਦੇ ਨੇ, ਉਹਨਾਂ ਬਾਰੇ ਕੋਈ ਨੇਮ ਦੇ ਦਿਓ। ਤੇ ਮਹਾਂਪੁਰਸ਼ਾਂ ਨੇ ਉਹ ਵੀ ਨੇਮ ਦੇ ਦਿੱਤਾ ਵੀ ਇੰਨੇ ਪਾਠ ਕਰਕੇ ਤੇ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰੋ। ਤੇ ਗੁਰੂ ਸਾਰੇ ਖਾਲਸਾ ਜੀ, ਉਹ ਵੀ ਨੇਮ ਉਹਨਾਂ ਨੇ ਪੂਰਾ ਕੀਤਾ, ਅਰਦਾਸ ਬੇਨਤੀ ਕੀਤੀ, ਉਹ ਭਾਈ ਸਾਹਿਬ ਵੀ ਠੀਕ ਹੋ ਗਏ। ਜਿਹੜਾ ਉਸ ਬੀਬੀ ਦੇ ਘਰ ਵਾਲਾ ਭਾਈ ਸਾਹਿਬ ਜੋ ਆਪਣਾ ਬਿਮਾਰ ਰਹਿੰਦਾ ਸੀ, ਉਹ ਵੀ ਠੀਕ ਹੋ ਗਿਆ। ਹੁਣ ਉਹਨੇ ਬੀਬੀ ਨੂੰ ਬਾਬਾ ਦੀਪ ਸਿੰਘ ਜੀ ਦੇ ਨਾਲ ਜਾਂ ਗੁਰੂ ਸਾਹਿਬ ਦੇ ਨਾਲ ਜਾਂ ਵਾਹਿਗੁਰੂ ਦੇ ਨਾਲ, ਗੁਰਮੰਤਰ ਦੇ ਨਾਲ, ਪਾਠ ਦੇ ਨਾਲ, ਫਿਰ ਤੂੰ ਕੌਣ ਤੇ ਮੈਂ ਕੌਣ? ਕੰਮ ਸੀ ਉਹ ਤਾਂ ਪਾਠ ਕਰ ਲਿਆ, ਬਾਬਾ ਜੀ ਅੱਗੇ ਅਰਦਾਸ ਕਰ ਲਈ, ਕੰਮ ਪੂਰਾ ਹੋ ਗਿਆ। ਹੁਣ ਕੀ ਲੋੜ ਹੈ ਆਪਾਂ ਨੂੰ ਪਾਠ ਕਰਨ ਦੀ? ਪਾਠ ਛੱਡ ਦਿੱਤੇ। ਇੱਕ ਦਿਨ ਅਕਸਰ ਉਹ ਮਹਾਂਪੁਰਖਾਂ ਨੂੰ ਕਿਤੇ ਕਿਸੇ ਜਗ੍ਹਾ ਤੇ ਉਹਨਾਂ ਦਾ ਮੇਲ ਹੋਇਆ ਤੇ ਮਹਾਂਪੁਰਖਾਂ ਨੇ ਕਿਹਾ ਵੀ ਦੱਸੋ, ਤੁਹਾਨੂੰ ਨੇਮ ਦਿੱਤਾ ਸੀ, ਚੱਲ ਰਿਹਾ? ਕਹਿੰਦੇ ਜੀ ਨਹੀਂ, ਨੇਮ ਤਾਂ ਨਹੀਂ ਚੱਲਦਾ, ਅਸੀਂ ਤੇ ਬੰਦ ਕਰ ਦਿੱਤਾ। ਮਹਾਂਪੁਰਖ ਕਹਿਣ ਲੱਗੇ, ਉਹ ਕਾਹਨੂੰ ਬੰਦ ਕਰਨਾ ਸੀ, ਨੇਮ ਤੇ ਜਾਰੀ ਰੱਖਣਾ ਸੀ। ਉਹ ਕਹਿਣ ਲੱਗੇ, ਬਾਬਾ ਜੀ, ਕਾਹਦੇ ਲਈ ਨੇਮ ਕਰਨਾ ਹੁਣ, ਵੀ ਸਾਡਾ ਕਾਰੋਬਾਰ ਵੀ ਵਧੀਆ ਚੱਲਣ ਡਹਿ ਪਿਆ, ਸਾਡੀ ਗੁੱਡੀ ਵੀ ਚੰਗੇ ਨੰਬਰਾਂ 'ਚ ਪਾਸ ਹੋ ਗਈ ਤੇ ਮੇਰਾ ਘਰ ਵਾਲਾ ਵੀ ਠੀਕ ਹੋ ਗਿਆ, ਹੁਣ ਨੇਮ ਕਾਹਦੇ ਲਈ ਕਰਨਾ? ਸੋ ਐਸਾ ਨਹੀਂ ਕਰਨਾ ਚਾਹੀਦਾ ਕਿ ਕੰਮ ਹੋਇਆ ਤੇ ਬਸ ਨੇਮ ਛੱਡ ਦਿੱਤਾ। ਜਿਹੜੇ ਵੀ ਸੱਜਣ, ਜਿਹੜੇ ਵੀ ਵੀਰ, ਜਿਹੜੀਆਂ ਵੀ ਭੈਣਾਂ ਚੁਪਹਿਰਾ ਸਾਹਿਬ ਵਿੱਚ ਜਾਂਦੇ ਨੇ ਜਾਂ ਕਿਸੇ ਵੀ ਘਰ ਵਿੱਚ, ਗੁਰੂ ਘਰ ਵਿੱਚ ਜਾਂਦੇ ਨੇ ਜਾਂ ਕਿਸੇ ਮਹਾਂਪੁਰਖ ਤੋਂ ਕੋਈ ਉਹਨਾਂ ਨੇਮ ਲਿਆ ਹੈ ਤੇ ਕੰਮ ਹੋਣ ਤੇ ਛੱਡ ਦਿੰਦੇ ਨੇ, ਇਹ ਗਲਤ ਕਰਦੇ ਨੇ। ਐਸਾ ਨਹੀਂ ਕਰਨਾ ਚਾਹੀਦਾ। ਕਾਰੋਬਾਰ ਖਤਮ ਹੋਣ ਤੇ, ਕਾਰੋਬਾਰ ਪੂਰਾ ਹੋਣ ਤੇ, ਕਾਰੋਬਾਰ ਸਫਲ ਹੋਣ ਤੇ ਨੇਮ ਜਾਰੀ ਰੱਖਣਾ ਚਾਹੀਦਾ ਹੈ। ਹੁਣ ਆਪਣਾ ਸਰੀਰ ਹੈ, ਤੇ ਸਰੀਰ ਨੂੰ ਚਲਾਉਣ ਵਾਸਤੇ, ਊਰਜਾ ਲੈਣ ਵਾਸਤੇ ਆਪਾਂ ਭੋਜਨ ਛਕਦੇ ਹਾਂ, ਪਾਣੀ ਛਕਦੇ ਹਾਂ, ਆਪਾਂ ਨੂੰ ਆਕਸੀਜਨ ਦੀ ਵੀ ਜ਼ਰੂਰਤ ਪੈਂਦੀ ਰਹਿੰਦੀ ਹੈ। ਸੋ ਇਸੇ ਤਰ੍ਹਾਂ ਮਨ ਨੂੰ, ਇਹ ਤੇ ਤਨ ਦੀ ਖੁਰਾਕ ਹੈ, ਸਰੀਰ ਦੀ ਖੁਰਾਕ ਹੈ, ਤੇ ਮਨ ਦੀ ਖੁਰਾਕ ਜਿਹੜਾ ਉਹ ਨੇਮ ਹੈ, ਉਹ ਨਾਮ ਹੈ, ਉਹ ਭਜਨ ਹੈ, ਉਹ ਬੰਦਗੀ ਹੈ, ਤੇ ਮਨ ਨੂੰ ਵੀ ਭੁੱਖ ਲੱਗਦੀ ਹੈ। ਸੋ ਗੁਰੂ ਸਵਾਰੇ ਖਾਲਸਾ ਜੀ, ਜੇਕਰ ਕਿਤੇ ਕਿਸੇ ਦਾ ਕੋਈ ਕੰਮ ਨਹੀਂ ਹੁੰਦਾ, ਹੌਸਲਾ ਨਹੀਂ ਹਾਰਨਾ, ਨੇਮ ਨਹੀਂ ਛੱਡਣਾ। ਤੇ ਜਿਹਦਾ ਹੋ ਜਾਂਦਾ ਹੈ ਤੇ ਉਹ ਇਸ ਕਰਕੇ ਨਾ ਛੱਡ ਦੇਣ ਕਿ ਹੁਣ ਤੇ ਸਾਡਾ ਕੰਮ ਹੋ ਗਿਆ ਹੈ, ਹੁਣ ਬਾਬੇ ਨੂੰ ਬਾਬਾ ਤੂੰ ਕੌਣ ਤੇ ਮੈਂ ਕੌਣ। ਨਹੀਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਉਸੇ ਦੀ ਜੋਤ ਹੈ, ਉਹਦੇ ਨਾਲ ਜੁੜਨਾ ਹੈ। ਆਹ ਦੁਨਿਆਵੀ ਕੰਮ ਤੇ ਜਿਹੜੇ ਆਪਾਂ, ਇਹ ਤੇ ਬਿਨਸ ਜਾਣ ਵਾਲੇ ਨੇ ਸਾਰੇ। ਓੜਕ ਤੇ ਆਪਣਾ ਜਿਹੜਾ ਵਾ ਉਸ ਦੇ ਨਾਲ ਹੀ ਵਾਹ ਪੈਣਾ ਹੈ, ਉਸ ਦੀ ਜੋਤ ਵਿੱਚ ਰਲਣਾ ਹੈ। ਤੇ ਜਿਹੜੇ ਨੇਮ ਕਰਨਗੇ, ਜਿਹੜੇ ਨਾਮ ਜਪਣਗੇ, ਉਹ ਪਿਆਰੇ ਉਸ ਪ੍ਰਭੂ ਦੀ ਜੋਤ ਵਿੱਚ ਜਾ ਰਲਣਗੇ। ਤੇ ਬਾਕੀ ਜਿਹੜੇ ਮਤਲਬ ਕੱਢਿਆ ਤੇ ਯਾਰ ਹੁਣੀ, ਬਾਬਾ ਕੌਣ ਤੇ ਮੈਂ ਕੌਣ, ਤੇ ਉਹਨਾਂ ਨੂੰ ਫਿਰ ਜਮ ਦਾ ਮਾਰਗ ਜਿਹੜਾ ਹੈ, ਉਸ ਰਸਤੇ ਜਾਣਾ ਪੈਂਦਾ ਹੈ। ਕਈਆਂ ਨੂੰ ਤੇ ਫਿਰ ਨਰਕ ਮਿਲਦਾ ਹੈ। ਨਰਕ ਭੋਗਣ ਤੋਂ ਬਾਅਦ ਫਿਰ 84 ਦੇ ਚੱਕਰ ਵਿੱਚ ਪਾ ਦਿੱਤੇ ਜਾਂਦੇ ਹਨ ਤੇ ਉਸ ਤੋਂ ਬਾਅਦ ਫਿਰ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੇ ਬਰੀਆ। ਫਿਰ ਨਾਮ ਜਪਣ ਵਾਸਤੇ, ਗੋਬਿੰਦ ਨੂੰ ਮਿਲਣ ਵਾਸਤੇ ਵਾਰੀ ਪ੍ਰਾਪਤ ਹੁੰਦੀ ਹੈ। 83,999 ਜੂਨਾਂ ਭੋਗਣ ਤੋਂ ਬਾਅਦ ਮਨੁੱਖਾ ਜਨਮ ਫਿਰ ਪ੍ਰਾਪਤ ਹੁੰਦਾ ਹੈ ਤੇ ਫਿਰ ਨਾਮ ਜਪ ਕੇ, ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਨਾਮ ਜਪਣਾ ਹੈ, ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ ਹੈ। ਸੋ ਭਾਈ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਦਾਸਰ ਦੇ ਕੋਲੋਂ ਵਿਚਾਰਾਂ ਕਰਦਿਆਂ ਹੋਇਆਂ ਜੇ ਕੁਛ ਅਜਿਹਾ ਬੋਲਿਆ ਗਿਆ ਹੋਵੇ ਜਿਸ ਦੇ ਨਾਲ ਕਿਸੇ ਦਾ ਮਨ ਟੁੰਬਿਆ ਗਿਆ ਹੋਵੇ, ਤਾਂ ਭੁੱਲਣਹਾਰ ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਅੱਗੇ ਤੋਂ ਸੁਮੱਤ ਬਖਸ਼ਿਓ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਿਓ ਕਿ ਦਾਸ ਨੂੰ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਇੱਕ ਬੇਨਤੀ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ SHABAD VICHAR subscribe ਕਰਕੇ ਧੰਨਵਾਦੀ ਬਣਾਓ ਜੀ। ਤੇ ਜੋ ਆਪ ਜੀ ਨੇ ਸਰਵਣ ਕੀਤਾ, ਇਸ ਨੂੰ ਲਾਈਕ ਅਤੇ ਸ਼ੇਅਰ ਕਰੋ।
ਹੁਣ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੋਇਆ ਦਾਸ ਫਤਿਹ ਬੁਲਾਉਂਦਾ ਹੈ ਜੀ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।